ਧਰਮੰਤੀ ਲਾਲ ਸਿੰਘ ਕਟਾਰੂ ਚੱਕ ਦੇ ਦਾੜਾ ਮੰਡੀ ਬਰਣਾਲਾ ਵਿਖੇ ਕਣਕ ਦੀ ਖਰੀਦ ਦਾ ਜਾਇਜ਼ਾ ਲੈਂਦਾ ਹੈ। ਤੋਂਤੀ ਤਸੱਲੀ ਪਟਾਈਏ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਣੇ ਕਿਹਾ ਕਿ ਸਾਰ ਪੰਜਾਬ ਦੇ ਵਿੱਚ ਕਣਕ ਦੀ ਬੰਪਰ ਫਸਲ ਹੋਈ ਹੈ ਤੇ ਹੁਣ ਤੱਕ 60 ਲੱਖ ਮੈਟ੍ਰਿਕ ਟਨ ਕਣਕ ਮੰਡੀਆਂ ਵਿੱਚ ਮੋਹ ਚੁੱਕੀ ਹੈ। 54 ਲੱਖ ਮੈਟ੍ਰਿਕ ਟਨ ਖਰੀਦੀ ਜਾ ਚੁੱਕੀ ਹੈ ਇਸ ਤੋਂ ਇਲਾਵਾ ਹੁਣ ਤੱਕ ਲਗਭਗ 2.5 ਲੱਖ ਕਿਸਾਨ ਆਪਣੀ ਉਪਜ ਮੰਡੀਆਂ ਦੇ ਵਿੱਚ ਲੈ ਕੇ ਆਏ ਨੇ। 10000 ਕਰੋੜ ਰੁਪਏ ਦੀ ਬਕਾਇਦਾ ਜਿਹੜੀ ਕਿ ਰਾਸ਼ੀ ਵੀ ਖਾਤਿਆਂ ਦੇ ਵਿੱਚ ਟਰਾਂਸਫਰ ਕੀਤੀ ਜਾ ਚੁੱਕੀ ਹੈ। ਉਹਨਾਂ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਪਾਣ ਦੇ ਨਿਰਦੇਸ਼ਾਂ ਅਨੁਸਾਰ ਜਿੱਥੇ ਖਰੀਦ ਦੇ 24 ਘੰਟਿਆਂ ਅੰਦਰ ਭੁਗਤਾਨ ਕੀਤਾ ਜਾ ਰਿਹਾ ਹੈ ਤੋਤੀ ਲਿਫਟਿੰਗ ਦੇ ਵਿੱਚ ਵੀ ਕੋਈ ਟਿਲ ਨਹੀਂ ਹੈ ਉਹਨਾਂ ਕਿਹਾ ਕਿ ਇਸ ਵੇਲੇ ਮੰਡੀਆਂ ਦੇ ਦੌਰੇ ਦੌਰਾਨ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਿਆ ਸਭ ਤੋਂ ਵੱਲ ਤਾਂ ਖੁਸ਼ੀ ਹੈ ਕਿ ਮੇਰੇ ਲਈ ਬੜੀ ਪਿਆਰੀ ਧਰਤੀ ਹੈ ਸੰਤਰਾ ਮਦਾਸੀ ਦੀ ਧਰਤੀ ਔਰ ਇਥੇ ਮੈਂ ਆਇਆ ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਵੀ ਨਮਨ ਕਰਦਾ ਬڑے ਉੱਚ ਕੋਟੀ ਦੇ ਪੰਜਾਬ ਦੇ ਉਹ ਕਵੀ ਸਨ ਜਿਹੜਾ ਨੇ ਆਪਣਾ ਜੀਵਨ ਦਾ ਪਲ-ਪਲ ਇਸ ਲੇਖੇ ਲਾਇਆ ਸੋ ਮੈਨੂੰ ਖੁਸ਼ੀ ਹੈ ਕਿ ਅੱਜ ਮੈਂ ਕਨਕ ਦੀ ਖਰੀਦ ਦੇ ਸਿਲਸਿਲੇ 'ਚ ਇੱਥੇ ਆਇਆ ਸੋ ਲਗਾਤਾਰ ਜਿਹੜੀਆਂ ਸਾਡੀਆਂ ਉਹ ਕਨਕ ਖਰੀਦ ਦੇ ਕੇਂਦਰ ਨਾਲ ਜੁੜੀਆਂ ਫੈਕਿਲਟੀਆਂ ਨੇ ਤਾਂ ਉਹ ਕਿਸਾਨ ਨੇ ਚਾਹੇ ਮਜ਼ਦੂਰ ਨੇ ਚਾਹੇ ਹੋਰ ਕੋਈ ਹੈਗੇ ਆ ਉਹਨਾਂ ਦੇ ਸਵਾਲਾਂ ਨੂੰ ਵੀ ਲਗਾਤਾਰ ਲੈ ਕੇ ਬਾਅਦ ਜੋ ਮੁੱਖ ਮੰਤਰੀ ਮੇਸਾਂ ਗੰਮੀਰ ਰਹਿੰਦੇ ਆ ਸੁਣਦੇ ਆ ਤੇ ਅਮਲ ਕਰਦੇ ਆ ਸੋ ਜਿੱਥੇ ਅੱਜ ਪ੍ਰੋਕੂਰਮੈਂਟ ਨੂੰ ਲੈ ਕੇ ਇਹਦਾ ਜ਼ਾਇਜ਼ਾ ਕੀਤਾ ਅਜ ਮੈਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਪਹਿਲੋ ਸੰਗਰੂਰ ਸੀਗਾ ਹੁਣ ਬਰਨਾਲੇ ਤੋਂ ਬਾਅਦ ਮੇਰਕੋਟਲੇ ਜਾਣਾ ਸੋ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਲਗਾਤਾਰ ਡੇ ਬਾਏ ਡੇ ਜਿਹੜੀ ਕਣਕ ਆ ਉਹ ਆ ਰਹੀ ਆ ਔਰ ਆਪਣੀ ਮੈਂ ਕਹਿ ਸਕਦਾ ਵੀ ਪੀਕ ਵਾਲੇ ਪਾਸੇ ਇਹ ਸੀਜ਼ਨ ਜਾ ਰਿਹਾ ਸੋ ਹੁਣ ਤੱਕ 60 ਲੱਖ ਐਮਟੀ ਪੰਜਾਬ ਦੀਆਂ ਮੰਡੀਆਂ ਚ ਆਈ ਹੈ ਕਣਕ ਤੇ ਅੰਦਾਜ਼ਨ 54 ਲੱਖ ਐਮਟੀ ਅਸੀਂ ਖਰੀਦ ਚੁੱਕੇ ਆ ਤੇ 2.5 ਲੱਖ ਕਿਸਾਨ ਕੱਲ ਸ਼ਾਮ ਤੱਕ ਮੰਡੀਆਂ ਚ ਪਹੁੰਚਿਆ ਤੇ ਉਹਦਾ ਜਿਹੜਾ ਬਣਦਾ ਪੇਮੈਂਟ ਹੈ ਐਮਐਸਪੀ ਦੇ ਮੁਤਾਬਕ 8000 ਕੁੜ ਵੀ ਕਿਸਾਨ ਦੇ ਖਾਤੇ ਸੇ ਮਤਲਬ ਪਾਇਆ ਗਿਆ ਸੋ ਹਰ ਇੱਕ ਧਿਰ ਦਾ ਜੋ ਸਵਾਲ ਨੇ ਸੋ ਮੈਨੂੰ ਖੁਸ਼ੀ ਆ ਮੈਂ ਇਥੇ ਮਜ਼ਦੂਰਾ ਨਾਲ ਵੀ ਮਿਲਿਆ ਔਰ ਮਾਰਜੋਗ ਬੁਖਮਤਰ ਜੀ ਨੇ ਇਹਨਾਂ ਦੀ ਜਿਹੜੀ ਡਿਮਾਂਡ ਸੀ ਜਿਹੜੇ ਆਪਣੇ ਲੋਡਿੰਗ ਵਾਲੇ ਮਜ਼ਦੂਰ ਹੈ ਤੁਸੀਂ ਦੇਖਿਆ ਮੇਰੇ ਪਿਛਲੇ ਪਾਸੇ 50 50 ਕਿਲੋ ਦਾ ਗੱਟਾ ਲੈ ਕੇ ਇਨੀ ਧੁੱਪ ਦੇ ਵਿੱਚ ਵੀ ਜਿਹੜੇ ਉਹ ਪਰਿਸ਼ਰਮ ਕਰਦੇ ਆ ਔਰ ਬੜਾ ਕਠਨ ਤਪੱਸਿਆ ਤੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਬਦਾਂ ਮੁਤਾਬਕ ਇਹੀ ਭਾਈ ਲਾਲੋ ਨੇ ਜਿਹੜੇ ਕਿਰਤ ਕਰਦੇ ਆ ਸੋ ਨਾਜੋਬ ਮੁੱਖ ਮੰਤਰੀ ਜੀ ਨੇ ਇਹਨਾਂ ਦਾ ਰੇਟ ਰਿਵਾਈਜ਼ ਕੀਤਾ 264 ਪੈਸੇ ਇਹਨਾਂ ਨੂੰ ਇਸ ਸੀਜ਼ਨ ਚ ਮਿਲੂਗਾ ਸੋ ਲਗਭਗ 10 ਕਰੋੜ ਰੁਪਈਆ ਜਿਹੜਾ ਆ ਉਹ ਇਡਾ ਮਜ਼ਦੂਰਾਂ ਨੂੰ ਲਾਭ ਮਿਲਣਾ ਸੋ ਲਗਾਤਾਰ ਸਰਕਾਰ ਜਿਹੜੀ ਉਹ ਆਮ ਲੋਕਾਂ ਦੇ ਖਾਸ ਕਰਕੇ ਜਿਹੜੇ ਕਿਰਤ ਕਰਨ ਵਾਲੇ ਲੋਕਾਂ ਦੇ ਪੱਖ ਤੁਸੀਂ ਫੈਸਲੇ ਲੈ ਰਹੀ ਹੈ ਔਰ ਤੁਸੀਂ ਦੇਖਿਆ ਤੇ ਕੱਲ ਹੀ ਅਜੇ ਸਰਕਾਰ ਨੇ 9700 ਰੁਪਈਆ ਜਿਹੜੇ ਚੌਥੇ ਦਰਜੇ ਦੇ ਮੁਲਾਜ਼ਮ ਨੇ ਪੰਜਾਬ ਦੇ ਅੰਦਰ ਉਹਨਾਂ ਨੂੰ ਕੰਨ ਖਰੀਦਣ ਦੇ ਲਈ ਬਿਨਾ ਕਿਸੇ ਬਿਆਸ ਤੋਂ ਜਿਹੜਾ ਹੈ ਉਹ ਵੀ ਉਹਨਾਂ ਨੂੰ ਦਿੱਤਾ ਸੋ ਲਗਾਤਾਰ ਪੰਜਾਬ ਦੇ ਲੋਕਾਂ ਦੀ ਭੈਤਰੀ ਲਈ ਮਾਰਜੂ ਮੁੱਖ ਮੰਤਰੀ ਪਲ-ਪਲ ਸੋਚਦੇ ਵੀ ਆ ਤੇ ਅਮਲ ਵੀ ਕਰਦੇ ਆ ਸੋ ਮੈਨੂੰ ਖੁਸ਼ੀ ਆ ਵੀ ਬਹੁਤ ਸਮੂਥਲੀ ਜਿਹੜਾ ਸੀਜ਼ਨ ਆ ਪੰਜਾਬ ਦੇ ਵਿੱਚ ਜਿਹੜਾ ਪ੍ਰੋਕਿਊਰਮੈਂਟ ਦਾ ਚੱਲ ਰਿਹਾ ਔਰ ਕਿਸਾਨ ਖੁਸ਼ ਜਾ ਰਹੇ ਆਪਣੇ ਘਰਾਂ ਨੂੰ ਵਾਪਸ ਪੰਜਾਬ ਦੀਆਂ ਕੁਝ ਮੰਡੀਆਂ ਦੇ ਵਿੱਚ ਤੁਹਾਡੇ ਧਿਆਨ ਵਿੱਚ ਵੀ ਆਇਆ ਵੀ ਜਿਹੜਾ ਅਧਿਕਾਰੀਆਂ ਨੇ ਕਿੱਦਾਂ ਨੇ ਨਿਰਦੇਸ਼ ਦਿੱਤੇ ਗਏ ਨੇ ਜਿਹੜੇ ਪ੍ਰਬੰਧਾਂ ਨੂੰ ਲੈ ਕੇ ਭਾਵੇਂ ਕੋਈ ਵਾਰਦਾਨ ਨਹੀਂ ਦੀ ਗੱਲ ਹੋ ਗਈ ਭਾਵੇਂ ਕੋਈ ਸਾਫ ਸਪਾਈ ਜਾਂ ਸਾਫ ਪੀਣ ਵਾਲੇ ਪਾਣੀ ਜਾਂ ਕਿਸਾਨਾਂ ਦੇ ਠਹਿਰਨ ਲਈ ਕੋਈ ਜਿਹੜਾ ਰਹਿਤ ਦਾ ਪ੍ਰਬੰਧ ਉਹਦੇ ਕਿਹੋ ਜਿਹਾ ਨਹੀਂ ਪੂਰੀ ਤਰ੍ਹਾਂ ਆ ਮੇਰੇ ਕੋ ਮੈਂ ਤੇ ਮੇਰਾ ਮੈਂ ਤੁਸੀਂ ਦੇਖਿਆ ਹੋਣਾ ਮੈਂ ਤੇ ਮੰਡੀ ਜਾ ਕੇ ਲੋਕਾਂ ਨੂੰ ਮਿਲਦਾ ਆਮ ਤੌਰ ਤੇ ਹੁੰਦਾ ਹੈ ਕਿ ਮੰਤਰੀ ਆਂਦਾ ਇੱਕ ਵਾਰਾ ਉਦਘਾਟਨ ਕਰਕੇ ਚਲੇ ਜਾਂਦਾ ਮੈਂ ਤਾਂ ਹਰ ਰੋਜ਼ ਮੰਡੀਾਂ 'ਚ ਜ਼ਰਰ ਨਾ ਕੱਲ ਵੀ ਤਿੰਨ ਜ਼ਿਲ੍ਹੇ ਕੱਢਿਆ ਤਿੰਨ ਜ਼ਿਲ੍ਹੇ ਆਜਾ ਸੋ ਲਗਾਤਾਰ ਜਿਹੜੇ ਪ੍ਰਬੰਧ ਕੀਤੇ ਆ ਪੰਜਾਬ ਦੇ ਅੰਦਰ ਇਸ ਖਰੀਦ ਕੇਂਦਰਾਂ ਨੂੰ ਲੈ ਕੇ ਚਾਹੇ ਉਹ ਕਰੇਟਾਂ ਦਾ ਸਵਾਲ ਆ ਚਾਹੇ ਤਰਪਾਲਾਂ ਦਾ ਸਵਾਲ ਆ ਜੋ ਵੀ ਹੈਗਾ ਸਾਡਾ ਮੈਕੈਨਿਜ਼ਮ ਪੂਰੀ ਤਰ੍ਹਾਂ ਸਟਰੋਂਗਲੀ ਕੰਮ ਕਰ ਰਿਹਾ ਔਰ ਕਿਸੇ ਵੀ ਤਰ੍ਹਾਂ ਦੇ ਕਿਸਾਨ ਨੂੰ ਮਜ਼ਦੂਰ ਨੂੰ ਮੰਡੀ 'ਚ ਦਿੱਕਤ ਨਾ ਹੋਵੇ ਇਹਦੇ ਲਈ ਅਸੀਂ ਪਲ-ਪਲ ਨਿਗਰਾਨਾ ਕਰਦੇ ਹਾਂ ਸਰ ਇਸ ਤੋਂ हट ਕੇ ਇੱਕ ਕੁਐਸਚਨ ਹੈ ਪਹਿਲਾਂ ਆਪਦੇ ਵਿੱਚ ਆਪ ਤੁਹਾਡੀ ਹੋਊਗਾ ਬਹੁਤ ਮੰਦਭਾਗੀ ਘਟਨਾ ਬਹੁਤ ਗੁੱਸਾ ਹੈ ਲੋਕਾਂ ਦੇ ਮਨਾਂ ਚ ਇਸ ਘਟਨਾ ਦੇ ਵਿਰੋਧ ਚ ਔਰ ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਮੈਂ ਥੋੜੀ ਹਾਂ ਸੋ ਮੈਂ ਮੰਗ ਕਰਾਂਗਾ ਵੀ ਜਿਹੜੇ ਕਾਤਲ ਨੇ ਜਿਹੜੇ ਮਾਨਵਤਾ ਦਾ ਵਿਰੋਧੀ ਉਹਨਾਂ ਨੇ ਕਾਰਾ ਕੀਤਾ ਆ ਇਸ ਕਾਰਾ ਕਰਨ ਵਾਲੇ ਜਿਹੜੇ ਅਸਰ ਹਨ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਪੰਜਾਬ ਚ ਸਮਾਰਟ ਰੈਸਿੰਗ ਕਾਰਡ ਜਿਹੜੇ ਹੈਗੇ ਨੇ ਨਵੇਂ ਵੀ ਬਣ ਰਹੇ ਸੀ ਵਿਧੂ ਦੀ ਸਰਕਾਰ ਬਣੀ ਆ ਕਿ ਜਿਹੜਾ ਰਾਸ਼ਨ ਦੀਏ ਸਮੇਸਰ ਨੇ ਮੰਨਦਾ ਦੀਸੂਆ ਦੇ ਕੀ ਨਾ ਨਹੀਂ ਰਾਸ਼ਨ ਤਾਂ ਪ੍ਰੋਪਰ ਜਾ ਰਿਹਾ ਰਾਸ਼ਨ ਤਾਂ ਦੇਖੋ ਪੰਜਾਬ ਦੇ ਅੰਦਰ ਹਰ ਸਾਲ ਚਾਰ ਸਾਈਕਲਸ ਅਸੀਂ ਕੰਮ ਕਰਦੇ ਆ ਰਾਸ਼ਨ ਪ੍ਰੋਪਰ ਜਾ ਰਿਹਾ ਆ ਜਿਹੜੇ ਨਵੇਂ ਰਾਸ਼ਨ ਕਾਰਡ ਤੇ ਕਹਿ ਲੀ ਬਣਾ ਦੀ ਗੱਲ ਕਰਦੇ ਹੋ ਜਿਹੜਾ 2011 ਦੇ ਸੈਂਸਸ ਹੈ ਉਹਦੇ ਮੁਤਾਬਿਕ ਪੰਜਾਬ ਤੇ ਕਹਿ ਲੱਗਾ ਕਿ ਅਸੀਂ 1 ਕਰੋੜ 42 ਲੱਖ ਤੋਂ ਵੱਧ ਬੈਨੀਫੀਸ਼ੀਅਰ ਬਣਾ ਨਹੀਂ ਸਕਦੇ ਲੇਕਿਨ ਇੱਕ ਕੇਂਦਰ ਦੇ ਲੈਵਲ ਤੇ ਜਿਹੜਾ ਦੁਆਰਾ ਜਿਹੜਾ ਸੈਂਸਸ ਹੋਣਾ ਉਸ ਤੋਂ ਬਾਅਦ ਦੁਆਰਾ ਵੀ ਐਂਟਰੀ ਕਰਾ